ਹਾਂਜੀ, ਸਤਿ ਸ਼੍ਰੀ ਅਕਾਲ। ਤੇ ਦੂਜੀ ਵੀਡੀਓ, ਮੈਂ ਤੁਹਾਨੂੰ ਕਿਹਾ ਸੀ ਵੀ ਇੱਕ ਇੱਕ ਵੀਡੀਓ 10 ਦਿਨ ਲਗਾਤਾਰ ਪਾਉਂਦੇ ਹੀ ਰਹੂੰਗਾ, ਭਾਵੇਂ ਵਧੀਆ ਬਣੇ ਘਟੀਆ ਬਣੇ, ਡਜ਼ not matter. ਜਿਵੇਂ ਜਿਵੇਂ ਵੀਡੀਓ ਬਣੀ ਜਾਊਗੀ ਮੈਂ ਪਾਈ ਜਾਊਂਗਾ। ਦੇਖਾਂ ਭਲਾ ਜੀ ਵਧੀਆ ਬਣੇ ਨਾ ਬਣੇ, ਘਟੀਆ ਬਣੇ ਵਧੀਆ ਬਣੇ, ਜਿਹੇ ਜਿਹੀ ਵੀ ਬਣੇ ਉਹ ਪਾਈ ਜਾਊਂਗਾ। ਫਿਲਹਾਲ ਤਾਂ ਹੁਣ ਕੰਮ 'ਤੇ ਜਾ ਰਿਹਾ ਮੈਂ, ਦੇਖਦਾ ਵੀ ਕੀ ਬਣਦਾ ਕੰਮ 'ਤੇ। 11 ਵੱਜ ਗਏ, ਹਾਲੇ ਤੱਕ ਪਰ ਕੰਮ ਨਹੀਂ ਆਇਆ। ਉੱਥੇ ਜਾਂਦੇ, ਕੁਛ ਕੁ ਗੱਲਾਂ ਉੱਥੇ ਹੋਣਗੀਆਂ, ਕੁਛ ਕੁ ਇੱਥੇ ਹੋ ਗਈਆਂ। ਸ਼ੁਰੂਆਤ ਆ ਜੀ, ਐਂਡ ਤੱਕ ਬਣੇ ਰਹਿਣਾ। ਜੇ ਵਧੀਆ ਲੱਗਿਆ ਤਾਂ ਵੀ, ਜੇ ਨਾ ਵਧੀਆ ਲੱਗਿਆ ਤਾਂ ਵੀ। ਮਿਲਦੇ ਹਾਂ।
ਆ ਰਿਹਾ ਕੰਮ ਉਹ ਤੇ ਆਹ ਮਿਸਤਰੀ ਹੈ। ਬੜਾ ਕਹਿੰਦਾ ਸੀ ਛੋਟੇ ਹੁੰਦੇ, ਮੈਂ ਤਾਂ ਜੀ ਗੱਡੀਆਂ ਰੱਖੂੰ ਚਾਰ ਪੰਜ, ਤੇ ਮੈਂ ਇਹਦੇ ਪਿੱਛੇ ਪਿੱਛੇ ਕਹਿ ਜਾਂਦਾ ਸੀਗਾ ਕਿ ਮੈਂ ਚੱਲ ਇਹਦੇ ਨਾਲ ਕਨੈਕਟਰ ਕਨੂਕਟਰ ਰਹਿ ਜੂੰਗਾ। ਨਾ ਇਹਨੇ ਕੋਈ ਚਾਰ ਗੱਡੀਆਂ ਰੱਖੀਆਂ, ਨਾ ਇਹ ਬਣਿਆ ਡਰਾਈਵਰ ਤੇ ਨਾ ਬਣਿਆ ਮੈਂ ਕਨੈਕਟਰ। ਹਾਂ, ਇੰਨਾ ਕੁ ਜ਼ਰੂਰ ਬਣ ਗਿਆ, ਇਹ ਮਿਸਤਰੀ ਬਣ ਗਿਆ ਤੇ ਮੈਂ ਇਹਦਾ ਚੇਲਾ ਬਣ ਗਿਆ। ਆਹ ਕੁਛ ਆ ਸਰਦਾਈ ਸਰਦਾਈ ਸਰਦਾਈ। ਇੱਥੇ ਹਨੀ ਸਿੰਘ ਹੋਰ ਅੱਜ ਆਏ ਨੇ ਦਿਹਾੜੀ ਤੇ। ਸੈਲਰ ਪਹਿਲਾਂ ਤਾਂ ਸਲਾਹ ਸੈਲਰ ਕਣੀ ਦੀ, ਫਿਰ ਇੱਧਰ ਹੋ ਗਏ।